ਰਾਹੁਲ ਗਾਂਧੀ ਨੇ ਅੱਜ ਭਾਰਤ ਦੀ ਸੰਸਦ ਦੇ ਵਿੱਚ ਐਮਪੀ ਵਜੋਂ ਸਹੁੰ ਚੁੱਕੀ ਤੇ ਸਹੁੰ ਚੱਕਣ ਤੋਂ ਬਾਅਦ ਰਾਹੁਲ ਗਾਂਧੀ ਸਪੀਕਰ ਸਾਹਿਬ ਨੂੰ ਮਿਲਣਾ ਭੁੱਲ ਹੀ ਗਏ। ਬਿਲਕੁਲ ਤੁਸੀਂ ਦੇਖ ਸਕਦੇ ਹੋ, ਰਾਹੁਲ ਗਾਂਧੀ ਨੇ ਸਹੁੰ ਚੱਕਣ ਤੋਂ ਬਾਅਦ ਜਿੱਧਰਲੇ ਪਾਸੇ ਐਮਪੀ ਬੈਠਦੇ ਆ ਉਧਰਲੇ ਪਾਸੇ ਨੂੰ ਚੱਲ ਪਏ, ਪਰ ਬਾਅਦ ਦੇ ਵਿੱਚ ਥੱਲੇ ਜਿਹੜੇ ਐਮਪੀ ਬੈਠੇ ਸੀਗੇ ਉਹਨਾਂ ਨੇ ਫਿਰ ਰਾਹੁਲ ਗਾਂਧੀ ਨੂੰ ਕਿਹਾ ਕਿ ਤੁਸੀਂ ਸਪੀਕਰ ਸਾਹਿਬ ਦੇ ਨਾਲ ਹੱਥ ਮਿਲਾ ਕੇ ਆਓ, ਕਿਉਂਕਿ ਜਿਹੜਾ ਵੀ ਐਮਪੀ ਸਹੁੰ ਚੱਕਦਾ ਉਦੋਂ ਬਾਅਦ ਸਪੀਕਰ ਸਾਹਿਬ ਦੇ ਨਾਲ ਉਹ ਹੱਥ ਮਿਲਾਉਂਦਾ ਏ, ਫਤਿਹ ਬੁਲਾਉਂਦਾ ਤੇ ਉਦੋਂ ਬਾਅਦ ਫਿਰ ਆਪਦੀ ਥਾਂ ਤੇ ਆ ਕੇ ਥੱਲੇ ਬੈਠਦਾ ਹੈ। ਪਰ ਰਾਹੁਲ ਗਾਂਧੀ ਨੇ ਸਹੁੰ ਚੱਕਣ ਤੋਂ ਬਾਅਦ ਸਪੀਕਰ ਸਾਹਿਬ ਦੇ ਵੱਲ ਜਾਣ ਦੀ ਬਜਾਏ ਸਿੱਧਾ ਥੱਲੇ ਪਾਸੇ ਨੂੰ ਜਿੱਥੇ ਉਹ ਬੈਠਦੇ ਆ ਉਧਰ ਨੂੰ ਹੀ ਤੁਰ ਪਏ। ਇਹਦਾ ਇਹ ਵੀ ਕਾਰਨ ਹੋ ਸਕਦਾ ਕਿਉਂਕਿ ਜਦੋਂ ਰਾਹੁਲ ਗਾਂਧੀ ਨੇ ਅੱਜ ਸਹੁੰ ਚੱਕੀ ਹੈ ਤੇ ਬਹੁਤ ਸਾਰਾ ਰੌਲਾ ਜਿਹੜਾ ਹੈਗਾ ਥੱਲਿਓਂ ਨਾਅਰੇ ਲੱਗਣੇ ਜਿਹੜੇ ਆ ਸ਼ੁਰੂ ਹੋ ਗਏ ਆ। ਇਸ ਕਰਕੇ ਰਾਹੁਲ ਗਾਂਧੀ ਲੱਗਦਾ ਕਿ ਥੋੜਾ ਜਿਹਾ ਭਮੱਤਰ ਵੀ ਗਏ ਹੋਣਗੇ, ਇਸੇ ਕਰਕੇ ਉਹਨਾਂ ਦੇ ਜਿਹੜਾ ਦਿਮਾਗ 'ਚੋਂ ਇਹ ਖਿਆਲ ਨਿਕਲ ਗਿਆ ਕਿ ਸਹੁੰ ਚੱਕਣ ਤੋਂ ਬਾਅਦ ਸਪੀਕਰ ਸਾਹਿਬ ਨੂੰ ਵੀ ਮਿਲਣਾ ਹੁੰਦਾ ਹੈ। ਹਾਲਾਂਕਿ ਬਾਅਦ ਦੇ ਵਿੱਚ ਜਦੋਂ ਥੱਲੇ ਪਾਸੋਂ ਇਸ਼ਾਰੇ ਹੋਏ ਰਾਹੁਲ ਗਾਂਧੀ ਨੂੰ, ਉਦੋਂ ਬਾਅਦ ਰਾਹੁਲ ਗਾਂਧੀ ਵਾਪਸ ਗਏ, ਸਪੀਕਰ ਸਾਹਿਬ ਦੇ ਨਾਲ ਹੱਥ ਮਿਲਾਇਆ ਤੇ ਹੱਥ ਮਿਲਾਉਣ ਤੋਂ ਬਾਅਦ ਫਿਰ ਜਿਹੜਾ ਰਾਹੁਲ ਗਾਂਧੀ ਆਪਣੀ ਸੀਟ ਤੇ ਆ ਕੇ ਬੈਠੇ ਹੈ। ਸੋ ਅੱਜ ਰਾਹੁਲ ਗਾਂਧੀ ਨੇ ਸਹੁੰ ਚੱਕੀ ਆ ਸੰਸਦ ਦੇ ਵਿੱਚ, ਪਰ ਸਹੁੰ ਚੱਕਣ ਦੇ ਦੌਰਾਨ ਨਾਅਰੇ ਲੱਗੇ ਜ਼ੋਰ ਦੇ ਨਾਲ, ਬਹੁਤ ਸਾਰੇ ਲੋਕਾਂ ਨੇ ਥੱਲਿਓਂ ਰੌਲਾ ਪਾਇਆ ਤੇ ਉਦੋਂ ਬਾਅਦ ਇਹ ਅਜੀਬੋ ਗਰੀਬ ਜੀ ਜਿਹੜਾ ਇਹ ਘਟਨਾਕ੍ਰਮ ਸਾਹਮਣੇ ਨਿਕਲ ਕੇ ਆਇਆ ਕਿ ਰਾਹੁਲ ਗਾਂਧੀ ਸਹੁੰ ਚੱਕਣ ਤੋਂ ਬਾਅਦ ਸਪੀਕਰ ਸਾਹਿਬ ਦੇ ਨਾਲ ਹੀ ਮਿਲਣਾ ਭੁੱਲ ਗਏ। ਰਾਹੁਲ ਗਾਂਧੀ ਨੇ ਅੱਜ ਭਾਰਤ ਦੀ ਸੰਸਦ ਦੇ ਵਿੱਚ ਐਮਪੀ ਵਜੋਂ ਸਹੁੰ ਚੁੱਕੀ ਤੇ ਸਹੁੰ ਚੱਕਣ ਤੋਂ ਬਾਅਦ ਰਾਹੁਲ ਗਾਂਧੀ ਸਪੀਕਰ ਸਾਹਿਬ ਨੂੰ ਮਿਲਣਾ ਭੁੱਲ ਹੀ ਗਏ। ਬਿਲਕੁਲ ਤੁਸੀਂ ਦੇਖ ਸਕਦੇ ਹੋ, ਰਾਹੁਲ ਗਾਂਧੀ ਨੇ ਸਹੁੰ ਚੱਕਣ ਤੋਂ ਬਾਅਦ ਜਿੱਧਰਲੇ ਪਾਸੇ ਐਮਪੀ ਬੈਠਦੇ ਆ ਉਧਰਲੇ ਪਾਸੇ ਨੂੰ ਚੱਲ ਪਏ, ਪਰ ਬਾਅਦ ਦੇ ਵਿੱਚ ਥੱਲੇ ਜਿਹੜੇ ਐਮਪੀ ਬੈਠੇ ਸੀਗੇ ਉਹਨਾਂ ਨੇ ਫਿਰ ਰਾਹੁਲ ਗਾਂਧੀ ਨੂੰ ਕਿਹਾ ਕਿ ਤੁਸੀਂ ਸਪੀਕਰ ਸਾਹਿਬ ਦੇ ਨਾਲ ਹੱਥ ਮਿਲਾ ਕੇ ਆਓ, ਕਿਉਂਕਿ ਜਿਹੜਾ ਵੀ ਐਮਪੀ ਸਹੁੰ ਚੱਕਦਾ ਉਦੋਂ ਬਾਅਦ ਸਪੀਕਰ ਸਾਹਿਬ ਦੇ ਨਾਲ ਉਹ ਹੱਥ ਮਿਲਾਉਂਦਾ ਏ, ਫਤਿਹ ਬੁਲਾਉਂਦਾ ਤੇ ਉਦੋਂ ਬਾਅਦ ਫਿਰ ਆਪਦੀ ਥਾਂ ਤੇ ਆ ਕੇ ਥੱਲੇ ਬੈਠਦਾ ਹੈ। ਪਰ ਰਾਹੁਲ ਗਾਂਧੀ ਨੇ ਸਹੁੰ ਚੱਕਣ ਤੋਂ ਬਾਅਦ ਸਪੀਕਰ ਸਾਹਿਬ ਦੇ ਵੱਲ ਜਾਣ ਦੀ ਬਜਾਏ ਸਿੱਧਾ ਥੱਲੇ ਪਾਸੇ ਨੂੰ ਜਿੱਥੇ ਉਹ ਬੈਠਦੇ ਆ ਉਧਰ ਨੂੰ ਹੀ ਤੁਰ ਪਏ। ਇਹਦਾ ਇਹ ਵੀ ਕਾਰਨ ਹੋ ਸਕਦਾ ਕਿਉਂਕਿ ਜਦੋਂ ਰਾਹੁਲ ਗਾਂਧੀ ਨੇ ਅੱਜ ਸਹੁੰ ਚੱਕੀ ਹੈ ਤੇ ਬਹੁਤ ਸਾਰਾ ਰੌਲਾ ਜਿਹੜਾ ਹੈਗਾ ਥੱਲਿਓਂ ਨਾਅਰੇ ਲੱਗਣੇ ਜਿਹੜੇ ਆ ਸ਼ੁਰੂ ਹੋ ਗਏ ਆ। ਇਸ ਕਰਕੇ ਰਾਹੁਲ ਗਾਂਧੀ ਲੱਗਦਾ ਕਿ ਥੋੜਾ ਜਿਹਾ ਭਮੱਤਰ ਵੀ ਗਏ ਹੋਣਗੇ, ਇਸੇ ਕਰਕੇ ਉਹਨਾਂ ਦੇ ਆ ਜਿਹੜਾ ਦਿਮਾਗ ਚੋਂ ਇਹ ਖਿਆਲ ਨਿਕਲ ਗਿਆ ਕਿ ਸਹੁੰ ਚੱਕਣ ਤੋਂ ਬਾਅਦ ਸਪੀਕਰ ਸਾਹਿਬ ਨੂੰ ਵੀ ਮਿਲਣਾ ਹੁੰਦਾ ਹੈ। ਹਾਲਾਂਕਿ ਬਾਅਦ ਦੇ ਵਿੱਚ ਜਦੋਂ ਥੱਲੇ ਪਾਸੋਂ ਇਸ਼ਾਰੇ ਹੋਏ ਰਾਹੁਲ ਗਾਂਧੀ ਨੂੰ, ਉਦੋਂ ਬਾਅਦ ਰਾਹੁਲ ਗਾਂਧੀ ਵਾਪਸ ਗਏ, ਸਪੀਕਰ ਸਾਹਿਬ ਦੇ ਨਾਲ ਹੱਥ ਮਿਲਾਇਆ ਤੇ ਹੱਥ ਮਿਲਾਉਣ ਤੋਂ ਬਾਅਦ ਫਿਰ ਜਿਹੜਾ ਰਾਹੁਲ ਗਾਂਧੀ ਆਪਣੀ ਸੀਟ ਤੇ ਆ ਕੇ ਬੈਠੇ ਹੈ। ਸੋ ਅੱਜ ਰਾਹੁਲ ਗਾਂਧੀ ਨੇ ਸਹੁੰ ਚੱਕੀ ਆ ਸੰਸਦ ਦੇ ਵਿੱਚ, ਪਰ ਸਹੁੰ ਚੱਕਣ ਦੇ ਦੌਰਾਨ ਨਾਅਰੇ ਲੱਗੇ ਜ਼ੋਰ ਦੇ ਨਾਲ, ਬਹੁਤ ਸਾਰੇ ਲੋਕਾਂ ਨੇ ਥੱਲਿਓਂ ਰੌਲਾ ਪਾਇਆ ਤੇ ਉਦੋਂ ਬਾਅਦ ਇਹ ਅਜੀਬੋ ਗਰੀਬ ਜੀ ਜਿਹੜਾ ਇਹ ਘਟਨਾਕ੍ਰਮ ਸਾਹਮਣੇ ਨਿਕਲ ਕੇ ਆਇਆ ਕਿ ਰਾਹੁਲ ਗਾਂਧੀ ਸਹੁੰ ਚੱਕਣ ਤੋਂ ਬਾਅਦ ਸਪੀਕਰ ਸਾਹਿਬ ਦੇ ਨਾਲ ਹੀ ਮਿਲਣਾ ਭੁੱਲ ਗਏ।